ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਹੁੰਚੇ ਵੇ ਆ ਦੁਆਬੇ ਏਰੀਏ, ਬੜੇ ਪਿੰਡ ਬਿੱਲੂ ਬਾਈ ਦੇ ਘਰ। ਬਾਈ ਤੁਸੀਂ ਪਿੱਛੇ ਦੇਖਿਆ ਇੱਕ ਸਾਲ ਪਹਿਲਾਂ ਵੀ ਜਨਵਰੀ ਦੇ ਵਿੱਚ ਆਪਾਂ ਮਕਾਨ ਦਾ ਕੰਮ ਕਰਕੇ ਗਏ ਤੇ ਉਰੇ ਬਾਈ ਦਾ ਆਸਟ੍ਰੇਲੀਆ ਰਹਿੰਦਾ ਬਾਈ। ਤੇ ਦੁਬਾਰਾ ਤੋਂ ਤੁਹਾਨੂੰ ਪਤਾ ਕਹਿੰਦੇ ਵੀ ਜੇ ਕੰਮ ਵਧੀਆ ਲੱਗੇ ਬੰਦੇ ਨੂੰ, ਇਹਦੇ ਵਿੱਚ ਮੇਰਾ ਕੋਈ ਉਹ ਨਹੀਂ ਹੈਗਾ ਰੋਲ, ਵੀ ਮਿਸਤਰੀ ਨੇ ਕੰਮ ਕਰਿਆ, ਮਿਸਤਰੀ ਦਾ ਕੰਮ ਵਧੀਆ ਲੱਗਿਆ। ਚਲੋ ਉਹਨਾਂ ਦਾ ਇੱਕ ਦੋ ਚਾਰ ਕੰਮ ਰਹਿੰਦੇ ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ। ਇੱਕ ਤਾਂ ਆਹ ਦਰਵਾਜ਼ਾ ਜਿਹੜਾ ਵੀ ਇਹ ਵੀ ਚਲੋ ਹੁਣ ਪਿੱਛੇ ਬਣਿਆ ਪਿਆ, ਦੁਬਾਰਾ ਤੋਂ ਦਿਖਾ ਦਿੰਦਾ ਵੀ ਦੋ ਤਿੰਨ ਰੋਸ਼ਨਦਾਨ ਰਹਿੰਦੇ ਤੇ। ਚਲੋ ਬਾਕੀ ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗਦੀ ਹੈ ਨਾ, ਜਦੋਂ ਪਿੰਡ 'ਚ ਮੈਂ ਆਉਂਦਾ ਇੱਧਰ ਤਾਂ ਪਿੰਡ ਦੇ ਮੇਨ ਗੇਟ ਪਰ ਨਾਂ ਅਤੇ ਹਰੇਕ ਦੇ ਮਕਾਨ ਦੇ ਉੱਪਰ ਸੰਨ ਲਿਖਿਆ ਵਾ, ਉਹ ਬਹੁਤ ਵਧੀਆ ਚੀਜ਼ ਆ। ਚਲੋ ਬਾਕੀ ਤੁਹਾਨੂੰ ਮਿਸਤਰੀ ਨਾਲ ਵੀ ਮਿਲਾ ਦਿੰਦਾ, ਲੱਗਿਆ ਵਾ ਸਾਡਾ ਬਿੱਟੂ ਬਾਈ ਬਾਹਰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਮੇਨ ਐਂਟਰੀ ਪਰ ਜਿਹੜੀ ਆਹ ਚੀਜ਼ ਹੈ ਨਾ, ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਜਿੱਧਰ ਮਰਜ਼ੀ ਕੈਮਰਾ ਮਾਰ ਲਓ ਚਾਹੇ, ਆਹ ਦੇਖੋ ਇੱਕਣਾ, ਠੀਕ ਹੈ ਨੀ। ਤੇ ਬਿੱਟੂ ਪਹਿਲਾਂ ਇੱਧਰ ਬੰਦਿਆਂ ਨੂੰ ਮਿਲੋ ਜੀ ਸਾਡੇ, ਇੱਧਰ ਮਿਲੋ ਜੀ ਹਰਵਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ। ਹਾਂ ਬਈ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲੈ,
ਕਰਦੀ ਹੈ ਮੈਂ ਕਿਹਾ ਫਿਰ।
ਜਿਹੜਾ ਕੰਮ ਰਹਿ ਗਿਆ ਤਾਂ ਸਲਾਹ ਨਹੀਂ ਦਿੰਦਾ ਹੁੰਦਾ ਪਹਿਲਾਂ ਵੀ ਆਹ ਕਰ ਦਈਏ, ਚੱਲ ਬੰਦਾ ਹੌਲੀ ਹੌਲੀ ਉਹ ਕਰਾਉਂਦਾ ਹਨਾ।
ਕਿਹੜਾ ਇਹ? ਨਹੀਂ ਨਹੀਂ, ਪਹਿਲਾਂ ਆਪਾਂ ਨੇ ਤਾਂ ਨਹੀਂ ਕਰੇ ਤੇ ਉਹਦੇ ਸਾਹਮਣੇ ਵੀ ਇੱਕ ਨੇ ਸ਼ੀਸ਼ੇ ਕਰੇ ਸੀ ਦੇਖ।
ਆ ਗਈ ਫਿੱਟ? ਉਹ ਹਾਂ, ਜਿਹੜਾ ਚੱਲਦਾ ਰਿਵਾਜ ਹੈ ਨਾ।
ਹਾਂ, ਫਿਰ ਆਪਾਂ ਨਹੀਂ ਕਰ ਸਕਦੇ ਤੇ।
ਹਾਂ, ਉੱਚਾ ਬੋਲ ਥੋੜਾ ਜਿਹਾ, ਆਵਾਜ਼ ਨਹੀਂ ਆਉਂਦੀ ਤੇਰੀ।
ਉਹਦੇ ਆਵਾਜ਼ ਨਹੀਂ ਆਉਂਦੀ ਹੈਗੀ।
ਕਿ ਖਾਦਾ ਨਹੀਂ ਕੁਛ ਰਾਤ?
ਨਹੀਂ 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 ਕਰਦਾ ਯਾਰ।
ਦੱਸ ਦੇ, ਸੇਵਾ ਪਾਣੀ ਚ ਕਸਰ ਕੋਈ?
ਨਾ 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 ਨਾ, ਬਸ ਓਕੇ ਹੈ।
ਦੇਖੀ ਲਾ ਕੇ ਆਉਂਦੀ ਫਿੱਟ?
ਨਹੀਂ ਆਉਣੀ, ਮੈਂ ਕਿਹਾ ਅੰਦਰ ਲਾਉਣਾ ਪੈਣਾ, ਉਹ ਤਾਂ ਕਰਤੀ ਫਿੱਟ ਇੱਕ ਤਾਂ।
ਉਹ ਤੇਰੀ। ਲੋ ਬਾਈ, ਬੰਦੇ ਨੇ ਕਟਾਕੀ ਫਿਕਸ ਕਰ ਛੱਡੀ।
ਇਹ
ਬਿੱਟੂ ਇੱਕ ਦੇਖ, ਆਪਾਂ ਨੂੰ ਸਾਲ ਤੇ ਉੱਪਰ ਹੋ ਗਿਆ ਹੁੰਦਿਆਂ ਨੂੰ, ਮਕਾਨ ਵੀ ਪੇਂਟ ਵੀ ਹੋ ਗਿਆ, ਸਾਰਾ ਕੁਝ, ਦਰਵਾਜ਼ੇ ਵੀ ਲੱਗ ਗਏ।
ਹੂੰ ਹੂੰ।
ਆਹ ਪੱਤੇ ਜੇ ਕਿਸੇ ਨੇ ਦੇਖ ਲਿਆ ਛੇੜੇ ਨਹੀਂ ਹਨਾ, ਪਿੱਛੇ ਹੀ ਪਿੱਛੇ ਦੁਬਾਰਾ ਫੇਰ ਪੇਂਟ ਹੋ ਗਿਆ।
ਨਾ।
ਦੇਖੋ ਬਾਈ ਕਿੰਨਾ ਵਧੀਆ ਲੱਗਦਾ ਹੈ,
ਹੂੰ। ਘੈਂਟ ਆ।
ਘੈਂਟ ਹੈ।
ਹੂੰ, ਵਧੀਆ। ਛੇੜਨਾ ਉਰੇ ਕਿਹਨੇ ਹੈ ਤਾਂ ਹੈ ਨਹੀਂ ਕੋਈ ਉਰੇ ਛੇੜਨੇ ਵਾਲੇ, ਛੇੜਨੇ ਵਾਲੇ ਬਈ ਇੱਧਰ।
ਚਲੋ ਬਾਈ, ਨਾ ਇਹ ਤਾਂ ਇਹੋ ਜਿਹੀ ਗੱਲ ਨਹੀਂ।
ਨਹੀਂ।
ਲਾਈ ਹਰਵਿੰਦਰ ਗੇਟ ਲਾਈ ਮੜਾ ਆਪਣੇ ਬਾਈ ਸਾਡੇ, ਦੇਖੋ ਦਰਵਾਜ਼ੇ ਲੱਗੇ ਹੋਏ ਹੈ ਵੀ। ਆ ਕੇ ਕੱਲ ਦਾ ਬਿੱਟੂ ਨੇ ਸਾਰਾ ਬਾਈ ਆਪਣਾ ਸਮਾਨ ਚੈੱਕ ਕਰਿਆ ਇੱਕ ਗੱਲ ਵੀ ਕੋਈ ਢਿੱਲ ਮਿੱਸ ਤਾਂ ਨਹੀਂ। ਆ ਲਓ, ਹੈ ਨਹੀਂ ਹਨਾ, ਐਵੇਂ ਥੋੜ੍ਹਾ ਕਿ ਕੰਮ ਕਰਿਆ ਇੰਨੀ ਦੂਰ ਹੈਂ।
ਲੱਗਦੇ ਤਾਂ ਅੰਦਰ ਤਾਂ ਚੈੱਕ ਠੀਕ ਹੈ।
ਠੀਕ ਨੀ? ਚੱਲ ਫਿਰ ਆਇਆ ਅੰਦਰ ਨੂੰ ਬਾਈ, ਦੋ ਤਿੰਨ ਕੰਮ ਤੇ ਜਿਹੜੇ ਉਹ ਕਰਨੇ ਜ਼ਰੂਰੀ ਤੇ ਵੀਰ ਨੇ ਦੱਸਿਆ ਤਾਂ ਉਹ ਵੀ ਤੁਹਾਨੂੰ ਦੱਸ ਦਿੰਦਾ ਕਿਆ ਚੀਜ਼ ਹੈ ਕਾਰਨ। ਇੱਕ ਤਾਂ ਬਾਈ ਆਹ ਸਾਹਮਣੇ ਵਾਲਾ ਜਿਹੜਾ ਦਰਵਾਜ਼ਾ ਤੁਸੀਂ ਦੇਖਿਆ, ਆਹ ਪਿਆ ਉਹ ਦਰਵਾਜ਼ਾ, ਠੀਕ ਨੀ? ਬਾਕੀ ਸਾਰੇ ਹੀ ਲੱਗ ਗਏ ਤੇ ਦਰਵਾਜ਼ੇ, ਆਹ ਵੀ ਜਾਲੀ ਵਾਲਾ ਲੱਗ ਗਿਆ ਸੀ, ਆਹ ਵੀ ਲੱਗ ਗਿਆ ਸੀ ਤੇ ਉਹ ਵੀ ਲੱਗ ਗਿਆ ਸੀ, ਠੀਕ ਨੀ? ਤੇ ਵੀ ਇਹ ਕਮਰੇ ਦਾ ਦਰਵਾਜ਼ਾ ਰਹਿ ਗਿਆ ਤਾਂ ਚਲੋ ਪਤਾ ਨਹੀਂ ਸਾਤੇ ਹੀ ਭੁੱਲ ਹੋਈ ਆ, ਕਿਆ ਚੱਕਰ ਹੋਇਆ ਵੀ। ਤੇ ਨਾਲ ਦੀ ਨਾਲ ਇਹ ਕਮਰੇ ਦੇ ਬਾਈ ਅੰਦਰ ਸੈਟਿੰਗ ਹੋਈ ਆ ਵੀ ਉਹਦੇ ਖਾਤਰ ਬਾਈ ਬੈੱਡ ਬਣਾਏ ਆ, ਉਹ ਬੈੱਡ ਪਏ ਆ ਬਣ ਕੇ ਆਏ। ਤੇ ਇੱਕ ਬਾਈ ਆਹ ਰੋਸ਼ਨਦਾਨ ਬਣੇ ਹੋਏ ਆ, ਚਾਰ ਰੋਸ਼ਨਦਾਨ ਆਏ ਤੇ ਆਹ ਦੋ ਖਿੜਕੀਆਂ ਜਿਹੜੀਆਂ ਬਾਈ ਬਾਹਰ ਲੱਗਣੀਆਂ।
ਰੋਸ਼ਨਦਾਨ ਨਾ ਉਹ ਹੈਗਾ। ਇਹ ਲਾਉਣਾ।
ਇਹ ਰੋਸ਼ਨਦਾਨਾਂ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ।
ਹੂੰ
ਦੇਖ ਆਪਾਂ ਉਰੇ ਬੈਠੇ ਆ, ਬੰਦੇ ਨੂੰ ਬਾਹਰ ਪਤਾ ਲੱਗ ਜਾਂਦਾ, ਕਿਉਂਕਿ ਬਾਈ ਜਿਹੜੇ ਰੋਸ਼ਨਦਾਨ ਆ ਨਾ, ਆਹ ਦੇਖੋ, ਆਹ ਜਿਹੜੀ ਜੈਡ ਸਿਕਿਉਰਿਟੀ ਰੱਖੀ ਵੀ ਆ ਬਾਈ, ਆ ਦੇਖੋ, ਇਹ ਕਹਿੰਦੇ ਆ ਵੀ ਜੇ ਰੋਸ਼ਨਦਾਨ ਨਾ ਹੋਵੇ ਨਾ ਫਿਰ ਅੰਦਰ ਜਾਂਦੀ ਹੈ।
ਹੂੰ
ਚਲੋ ਹੈ ਤਾਂ ਇਹਨਾਂ ਨੇ ਵੀ ਘਰ ਪਾਉਣੇ ਆ, ਪਰ ਫਿਰ ਵੀ ਹੋ ਜਾਂਦਾ ਏ ਵੀ ਰੋਸ਼ਨਦਾਨ ਜ਼ਰੂਰ ਆ ਬਾਈ ਜਿਕਣਾ।
ਥੋੜੀ ਚੱਕੀ ਰੋਸ਼ਨਦਾਨ ਲਾ ਦਿੰਦੇ ਹੁਣ ਆਪਾਂ ਇੱਕ ਗੱਬੇ ਗੱਬੇ ਕਿੱਕਣਾ ਲਾਉਣਾ ਤਾਂ ਥੋੜੀ ਜਿਹੀ।
ਉਹ ਦੇਖੋ ਉਹ ਰੋਸ਼ਨਦਾਨ ਖੁੱਲ੍ਹਾ ਹੈ, ਹੁਣ ਬੰਦ ਹੈ ਮਕਾਨ।
ਫਿਰ ਸਾਈਡ ਜਿਹਾ ਦੇਖ ਕੇ ਉਹਦੇ ਆਲੇ ਦੁਆਲੇ ਦੋ ਦੋ ਪੀਸ ਮਾਰ ਦੇਵੇ।
ਹਾਂ, ਚੱਕ ਲਓ ਥੋੜੀ ਜਿਹੀ।
ਹਾਂ ਮਿੱਟੂ, ਖਿੱਚ ਲੈ ਕੰਮ ਹੁਣ।
ਮੈਂ ਕਿਸ ਤਰ੍ਹਾਂ
ਤੇ ਬਾਈ ਉਹ ਜਿਹੜਾ ਦਰਵਾਜ਼ਾ ਬਣ ਕੇ ਆਇਆ ਉਹਦਾ ਵੀ ਉਹੀ ਸ਼ੀਸ਼ਾ ਲਿਆਂਦਾ।
ਦੋ ਕਰ ਠੀਕ ਹੈ, ਤਿੰਨ ਚਾਰ, ਇੱਕ ਹੋਰ ਕਿੱਥੇ?
ਇਹ ਬਹੁਤ ਔਖਾ ਹੁੰਦਾ ਬਾਈ ਸ਼ੀਸ਼ਾ ਲੈ ਕੇ ਮੋਟਰਸਾਈਕਲ ਪਰ ਹੀ ਆਏ ਆ। ਆਹ ਸ਼ੀਸ਼ਾ ਬਾਈ ਇਹ ਬਹੁਤ ਮਨਪਸੰਦ ਸ਼ੀਸ਼ਾ।
ਦੋ ਦੋ।
ਤੇ ਬਾਈ ਇੱਕ ਹੋਰ ਵੀ ਇਹ ਜਾਲੀ ਵਾਲੇ ਦਰਵਾਜ਼ਿਆਂ ਨੂੰ ਵੀ ਬਿੱਟੂ ਲੋਕ ਆ ਗਏ ਹਨਾ ਆਪਣੇ। ਹਾਂ, ਆਹ ਦੇਖ ਬਾਈ ਮੁੰਡਾ ਰੋਸ਼ਨਦਾਨ ਕੰਨੀ ਨੂੰ ਲੱਗਿਆ ਚੜਨ। ਲਾ ਕੇ ਦਿਖਾਈ ਹਰਵਿੰਦਰ ਇੱਕ
ਹੈ।
ਲਾਉਣ ਲੱਗਿਆ ਰੋਸ਼ਨ ਦਾ ਨਹੀਂ ਲਾਉਣਾ, ਰੋਸ਼ਨ ਦਾ ਨਹੀਂ ਲਾਉਣਾ,
ਹੈਂ, ਆਪਣਾ ਆਰਾਮ ਨਾਲ ਦੇਖ ਕੇ ਕਿਤੇ ਤੇਰੇ ਪਿੰਡ ਭੁੰਡ ਨਾ ਲੜੇ। ਆ ਦੇਖੋ ਬਾਈ ਇਹ ਸਿਸਟਮ ਹੈ ਵੀ, ਇਹ ਵੀ ਬਾਈ ਨੇ ਕਿਹਾ ਇਹ।
ਰੋਸ਼ਨ ਦਾ ਦੇਖੀ
ਹਾਂ, ਆਰਾਮ ਨਾਲ ਆਰਾਮ ਨਾਲ
ਇਹ ਵੀ ਖਿਸਕਦੀ ਆ।
ਲੈ ਬਾਈ
ਵਿੱਚ ਇੱਕ ਬਾਹਰ ਆਇਆ ਕਿ
ਇਹ ਵਿੱਚ ਆਊਗਾ ਇਹ।
ਐਨ ਪੂਰ
ਵਿੱਚ ਬਣਾਇਆ ਨਾ,
ਹਾਂ,
ਵਿੱਚ ਬਾ ਫਿਰ ਰੰਦਾ ਲਾ ਕੇ ਵਿੱਚ ਕਰ ਲੈ, ਠੀਕ ਹੈ।
ਵਿੱਚ ਵਾਲੀ ਹੋਣੀ।
ਹਾਂ, ਵਿੱਚ ਤਾਂ ਹੀ ਲੱਤਾਂ ਹੁਣ ਉਹਨੂੰ ਕਿਆ ਪੁੱਛਦਾ
ਹਾਂ, ਵਿੱਚ ਹੀ ਹੋਣਾ। ਹਾਂ ਨਾ, ਮੈਂ ਭੁੱਲ ਗਿਆ ਆਈ ਵੀ ਕਰ ਚਾਹੂੰਗਾ ਵਿੱਚ ਵਾਲੀ ਹੈ ਬਾਹਰ ਤੋਂ।
ਇਹ।
ਸਾਈਡ ਹੋਏਗਾ।
ਹਾਂ,
ਲੈ ਬਈ ਮੁੰਡੇ
ਦੇਖ ਕੇ ਦੇ ਲਈ ਵੀ ਕਿਹੜਾ ਸਾਈਜ਼ ਹੈ, ਕਿਹੜਾ ਮਿਲਣਾ। ਇਹ ਤਿੰਨ ਤੇ ਦੋ ਤਿੰਨ ਤਰ੍ਹਾਂ ਦੇ ਸਾਈਜ਼ ਹੈ।
ਬਿੱਟੂ ਇੱਕ ਗੱਲ ਦੇਖੀ ਹੈ ਵੀ ਪੇਂਟ ਨੂੰ ਵੀ ਕੋਈ ਫਰਕ ਨਹੀਂ ਹੈਗਾ ਹਨਾ।
ਨਾ ਪੇਂਟ ਨੂੰ ਆਹ ਆਇਆ ਮਾੜਾ ਮੋਟਾ।
ਮਾੜਾ ਇੱਥੇ ਤਾਂ ਚੱਲ ਪੈਪ ਹੋਊਗਾ, ਉਹ ਕਿਤੇ ਵੀ ਆਪਾਂ ਉੱਪਰ ਵੀ ਰਹੇ ਆ ਦੇਖ ਲੈ, ਠੀਕ ਨੀ?
ਪੇਂਟ ਇੱਕ ਨੰਬਰ ਲਾ ਕੇ ਲਿਸ਼ਕਾ ਲੈਣਾ ਮਾਰਿਆ।
ਉਹ ਆਪਣਾ ਬਾਈ ਉੱਧਰ ਨੂੰ ਨਾ ਜਾਇਓ ਕਿਤੇ, ਉਰੇ ਤੁਹਾਡੇ ਦਵਾਈ ਲੈਣੀ ਪਵੇ ਆਪਾਂ ਨੂੰ।
ਜੈਡ ਸਿਕਿਉਰਿਟੀ ਬਹੁਤ ਖਤਰਨਾਕ।
ਹੈਂ,
ਜੈਡ ਸਿਕਿਉਰਿਟੀ ਰੱਖੀ ਬਾਈ ਨੇ, ਚੋਰੀ ਤੇ ਰੱਖੀ ਹੋਈ ਹੈ, ਚੋਰੀ ਤੇ ਰੱਖੀ ਹੈ, ਚੋਰੀ ਤੇ।
ਕਿਆ ਕਹਿੰਦਾ? ਚੋਰੀ ਤੇ?
ਹਾਂ, ਜੈਡ ਸਿਕਿਉਰਿਟੀ ਆ ਦੇਖੋ, ਉਹਦੇ ਜਹਾਜ਼ ਬੋਡੀਗਾਰਡ ਆ ਗਏ।
ਅੱਛਾ ਆ ਤੇ ਤੈਨੂੰ ਦੇਖਣਾ ਆਉਂਦਾ ਹੈ।
ਵੀ ਜਿਹੜੇ ਉੱਪਰੇ ਬੰਦੇ ਆ ਗਏ ਨੇ।
ਲੈ ਬਾਈ, ਬੰਦਾ ਲੱਗ ਗਿਆ ਕੰਮ। ਆਹ ਚੀਜ਼ ਦਾ ਫਾਇਦਾ ਬਾਈ ਬਹੁਤ। ਇੱਕ ਮਿਸਤਰੀ ਦਾ ਬਾਈ ਸਾਡੇ ਦਾ ਇਹ ਵੀ ਫਾਇਦਾ, ਇਹਨੇ ਆ ਕੇ ਆਪਣੇ ਆਪਣੀ ਜਿਹੜੀ ਚੀਜ਼ ਲੱਗੀ ਵੀ ਆ ਵੀ ਮੰਨ ਲਓ ਵੀ ਉਹ ਇਹਨੇ ਆਪਣੇ ਆਪਣੇ ਚੈੱਕ ਕਰ ਲਏ। ਆ ਟਾਕੀਆਂ ਟੁੱਕੀਆਂ ਬਾਈ ਸਾਰੀਆਂ ਆਪ ਖੋਲ ਕੇ ਦੇਖ ਲਈਆਂ ਵੀ ਇਹਨਾਂ ਦੀ ਫਿਟਿੰਗ ਕਿੱਕਣਾ। ਆ ਲਓ, ਆਹ ਇਹਦੀ ਪੂਰੀ ਫਿਟਿੰਗ ਆ ਬਾਈ, ਇਹਨੇ ਆਪਣਾ ਸਮਾਨ ਕਰ ਲਿਆ ਚੈੱਕ। ਆਹ ਸ਼ੀਸ਼ੇ ਦੇ ਵਿੱਚ ਆ ਕੇ ਰੱਖੀ ਰਵਿੰਦਰ, ਠੀਕ ਨੀ? ਚਲੋ ਬਾਕੀ ਬਾਈ ਚੱਲੀ ਜਾਂਦਾ ਕੰਮ। ਸ਼ਾਈਨਿੰਗ ਰੰਦਾ ਬਾਹਰ ਨੂੰ ਕੱਢ ਲੈਂਦਾ, ਚੱਲ ਉਹ ਅੰਦਰ ਸਿੰਬਰ ਹੋ ਜਾਊਗਾ, ਕਾਹਨੂੰ ਕਰਨਾ ਆਪਾਂ ਨੇ, ਠੀਕ ਨੀ?
ਕਾਹਨੂੰ ਦੇ ਬੰਦ ਕਰ ਦੇਣਾ।
ਹਲੋ ਬਾਈ, ਫਿਟਿੰਗ ਚਾਰਾਂ ਸਾਈਡ ਤੇ ਫਿਕਸ ਹੋ ਗਈ। ਹਲੋ ਵੀ ਉਹ ਰੋਸ਼ਨਦਾਨ ਆ ਗਿਆ ਇੱਕ ਬਾਈ, ਇਹ ਰੋਸ਼ਨਦਾਨ ਬੰਦ ਹੋਣੇ ਤੇ ਜਿਹੜੇ ਅੰਦਰ ਪਏ ਮੈਂ ਦਿਖਾਏ ਤੁਹਾਨੂੰ ਦੋਨੇ ਰੋਸ਼ਨਦਾਨ, ਠੀਕ ਨੀ? ਤੇ ਬਾਕੀ ਬਾਈ ਮੇਰਾ ਚੀਜ਼ ਫੇਵਰਟ ਦੇਖ ਲਓ। ਚਲੋ ਚੱਲੀ ਜਾਂਦਾ ਕੰਮ।
ਐਂ ਕਰ ਥੋੜੇ ਪੀਲਾ ਬਣਾ।
ਲੋ ਬਾਈ, ਬੰਦੇ ਨੇ ਕਰਤੀ ਫਿੱਟ।
ਜਾਂ ਉਹ ਲਿਆ ਦੇ ਮੈਨੂੰ, ਪੇਚਕਸ ਲਿਆ ਦੇ।
ਬਿੱਟੂ ਲੋਟ ਹੈ ਨਾ?
ਐਨ ਲੋਟ।
ਹੈਂ?
ਲੋਟ ਐਨ।
ਚਲੋ
ਪੇਚਕਸ ਆ ਚੱਲੂ।
ਹਾਂ, ਇੱਕ ਸਟਾਰ ਲਿਆ ਦੇ, ਨਟ ਲਿਆ ਦੇ।
ਪੇਚ ਲਾ ਦੇਣੇ ਇਹਨੂੰ।
ਹੂੰ ਹੂੰ ਨਿਕਲੂੰਗਾ ਨਹੀਂ ਉਹ ਪੇਚ ਕੱਢ ਕੇ ਸਵਾ ਦੇ ਲਿਆ ਦੇ।
ਨਾਟ ਪਾਉਣੀ ਦੇ ਹਲੇ। ਸਵਾ ਦੇ ਸਵਾ ਦੇ।
ਹੈਂ, ਪੇਚ ਲਾ ਦੇਣੇ ਇਹਨੂੰ।
ਹਾਂ, ਦੋ ਚਾਰ ਪੇਜ ਲਈ ਪੇਚ ਲਾ, ਨਿਕਲਣੀ ਤਾਂ ਨਹੀਂ ਹੈਗੀ। ਕਿਆ ਫਾਇਦਾ ਕਬਜੇ ਦਾ, ਆਪੇ ਖੜਾ ਰਹੂੰਗਾ ਸਾਫ ਜਿਹਾ। ਉਹ ਵੀ ਥੱਲੇ ਨੂੰ ਵੀ ਲੰਪਣਾ ਹੀ ਹੈ।
ਉਹ ਚੱਲ ਠੀਕ ਆ। ਲੋ ਬਾਈ, ਦਰਵਾਜ਼ੇ ਚੈੱਕ ਹੋ ਰਹੇ ਆ।
ਓਕੇ।
ਉੱਪਰਲੀ ਚਿਟਕਣੀ ਲਾ ਕੇ ਦੇਖ ਲੈ ਕੇ ਗਿੱਲਾਂ ਲਾ ਕੇ ਉੱਪਰ ਵਾਲੀ।
ਦੁਬਾਰਾ ਚੈੱਕ ਕਰ ਲਾ ਚੰਗੀ ਤਰ੍ਹਾਂ ਲਾ ਕੇ ਇੱਕ ਵਾਰ ਦੇਖ ਲਈ।
ਲੈ ਬਾਈ, ਮਿਸਤਰੀ ਦਾ ਕੰਮ ਆ ਜਿਹੜਾ, ਇਹਨੇ ਆਪਣਾ ਪ੍ਰੋਪਰ ਕਰਕੇ।
ਹਾਂ, ਵੀ ਕਿਤੇ ਲੱਗਦੀ ਤਾਂ ਨਹੀਂ ਵੀ ਬਾਕੀ ਓਕੇ।
ਨਾ ਨਾ ਠੀਕ ਆ ਬਿੱਟੂ ਯਾਰ।
ਹਾਂ, ਨਾ ਖਿੜਕੀਆਂ ਦਾ ਮਾੜਾ ਮੋਟੀਆਂ ਕਰਨੀਆਂ ਪਈਆਂ ਸੈੱਟ ਥੋੜ੍ਹੀ ਥੋੜ੍ਹੀਆਂ ਫਿਰ ਐ ਨਾ ਫਿਰ ਬਾਰ ਬਾਰ ਨਾ।
ਲੈ ਬਾਈ, ਸਾਰੇ ਲੋਕ ਟੋਟਲੀ ਚੈੱਕ ਕਰ ਲਿਆ, ਦਰਵਾਜ਼ੇ ਦੇ ਵੀ ਉਹ ਸਾਰੇ ਖਿੜਕੀਆਂ ਖੁੜਕੀਆਂ। ਹੁਣ ਕਿਉਂਕਿ ਲੱਕੜ ਸੁੱਕ ਲਈ ਨਾ, ਹੁਣ ਆਪਣਾ ਫਰਜ਼ ਤਾਂ ਇੱਕ ਗੱਲਾਂ।
ਹਾਂ, ਮਾੜਾ ਮੋਟਾ ਨਹੀਂ ਨਹੀਂ ਨਹੀਂ, ਮਾੜਾ ਮੋਟਾ ਫਿਰ ਫਰਕ ਪੈਂਦਾ ਯਾਰ। ਲਾ ਕੇ ਅੱਗੇ ਨੂੰ ਬਾਹਰ ਫਿਰ ਥੋੜ੍ਹਾ ਉਹਦੀ ਸੈਟਿੰਗ ਕਰਨੀ ਪੈਂਦੀ ਵੈਸੇ।
ਚੱਲ
ਉਹ ਆ ਤਾਂ ਹੋ ਗਿਆ ਨਾ।
ਠੀਕ ਆ।
ਚੱਲ ਫਿਰ ਹੁਣ ਐਂ ਕਰ ਹਰਵਿੰਦਰ, ਠੰਡੇ ਦੀ ਸਰਵਿਸ ਕਰਦੇ, ਬਿੱਟੂ ਗਰਮ ਹੋ ਗਿਆ।
ਹਾਂ, ਹੋ ਗਿਆ। ਗਰਮ ਨਹੀਂ ਹੋਇਆ, ਇਹ ਕੰਮੇ ਗਰਮ ਵਾਲੇ ਕਰਦਾ। ਹਾਂ।
ਚੱਲ ਬਿੱਟੂ, ਕੰਮ ਠੀਕ ਹੈ, ਕੋਈ ਗਲਤ ਤਾਂ ਨਹੀਂ ਹੈਗਾ? ਓਕੇ ਆ, ਓਕੇ ਆ।
ਨਾ, ਸਹੀ ਆ, ਕੋਈ
ਚਲੋ ਬਾਈ। ਲੋ ਭਾਈ, ਜਿਸਕਾ ਕੰਮ ਉਸੀ ਕੋ ਸਾਜੇ ਹੈ।
ਬਾਈ ਜੀ, ਇਹ ਜਾਲੀ ਵਾਲੇ ਦਰਵਾਜ਼ਿਆਂ ਨੂੰ ਲੌਕ ਲੱਗਣ ਤੋਂ ਰਹਿ ਗਏ ਤੇ ਵੀ ਅੰਦਰਲੇ ਖੁੱਲ੍ਹੇ ਰਹਿ ਜੂਗੇ, ਹਵਾ ਪੈਂਦੀ ਰਹੂਗੀ। ਸੋ ਚਲੋ ਹੁੰਦਾ ਹੀ ਹੈ ਵੀ ਬੰਦਾ ਬਾਹਰ ਤੇ ਲੌਕ ਲਾ ਕੇ ਚਲੇ ਜਾਂਦਾ। ਇਹ ਰਹਿ ਗਏ ਤੇ ਮੈਂ ਇਹਨਾਂ ਦਾ ਨੰਬਰ ਲਾਤਾ, ਇੱਕ ਲਾ ਚੁੱਕਿਆ ਉੱਧਰ ਬਿੱਟੂ ਲੋਕ। ਚੀਜ਼ ਵਧੀਆ, ਚਲੋ ਬੰਦਾ ਅੰਦਰ ਵਾਲਾ ਹੁਣ ਜਿੱਕਣਾ ਮਰਜ਼ੀ ਦਰਵਾਜ਼ਾ ਖੁੱਲ੍ਹਾ ਛੱਡ ਦੇਵੇ। ਆਹੋ, ਉਹ ਤਾਂ ਅੰਦਰ ਲੱਗਿਆ ਬਾਈ ਹੈ, ਮੰਨ ਕੇ ਚੱਲੋ ਵੀ ਜੇ ਖੁੱਲ੍ਹਾ ਛੱਡਣਾ ਵੀ ਜਾਲੀ ਵਾਲਾ ਬੰਦਾ ਕਹਿੰਦਾ ਤਾਂ ਹਵਾ ਪੈਂਦੀ ਰਹੂਗੀ। ਠੀਕ ਨੀ? ਆਹੋ, ਆਹ ਲੋਕ ਲੱਗ ਗਿਆ ਬਾਈ। ਹੁਣ ਜਿੱਕਣਾ ਮਰਜ਼ੀ ਚਾਬੀ ਕੱਢ ਕੇ ਆਪਣੇ ਕੋਲ ਰੱਖੋ। ਠੀਕ ਹੈ ਜੀ। ਆਪਣਾ ਬਾਈ ਆਹ ਆਪਣਾ ਖੋਲ੍ਹ ਲਓ। ਇਹ ਲੋਕ ਲਾਤੇ ਬਾਈ ਸਾਰੇ ਦਰਵਾਜ਼ਿਆਂ ਨੂੰ। ਇੱਧਰ ਲੱਗਿਆ ਵਾ ਬੰਦਾ ਆਪਣਾ। ਐਂ ਹੁੰਦਾ ਵੀ ਚਲੋ ਬੰਦ ਮਕਾਨ ਰਹਿਣਾ ਨਹੀਂ ਚਾਹੀਦਾ, ਜਾਲੀ ਵਾਲੇ ਖੁੱਲ੍ਹੇ। ਸੋ ਇੱਕਣਾ ਹੀ ਪੇਂਟ ਦੀ ਕੁਆਲਿਟੀ ਉੱਕਣਾ ਹੀ ਪਈ ਹੈ ਜੇ ਬਾਈ ਮਕਾਨ ਖੁੱਲ੍ਹੇ ਤੇ। ਹੁਣ ਤੱਕ ਖੁੱਲ੍ਹਾ ਹੀ ਤਾਂ ਸਾਰਾ ਛੱਡਿਆ ਵਾ ਮਕਾਨ ਵੀ ਜੀ। ਆਹ ਦੇਖੋ, ਪੇਂਟ ਕੁਆਲਿਟੀ ਐਨ ਉੱਕਣਾ ਹੀ ਪਈ ਹੈ, ਕੋਈ ਜੀ ਮਾੜੀ ਜਿਹੀ ਵੀ ਨਹੀਂ ਵਿਗੜੀ ਵੀ। ਉੱਕਣਾ ਦੀ ਉੱਕਣਾ ਹੀ ਬਾਈ ਪੇਂਟ ਕੁਆਲਿਟੀ ਸਾਰੀ ਉਹ। ਵੀ ਸਾਡੇ ਏਰੀਏ ਤੁਸੀਂ ਦੇਖਿਆ ਵੀ ਕੰਧਾਂ ਪਰ ਤੇ ਪੇਂਟ ਜਿਹਾ ਉਤਰ ਲੱਗ ਜਾਂਦਾ, ਪਰ ਨਹੀਂ, ਇੱਥੇ ਨਹੀਂ, ਇੱਥੇ ਤਾਂ ਸਾਰਾ ਹੀ ਬਾਈ ਟੋਟਲੀ ਪੇਂਟ ਐਨ ਵਧੀਆ ਹੋਇਆ ਵਾ, ਉੱਕਣਾ ਹੀ ਪਿਆ। ਹਾਂ, ਲੋਕ ਲਾਈ ਜਾਂਦਾ ਬੰਦਾ ਸਾਡਾ। ਆਹ ਲੋਕ ਆ ਬਾਈ ਜਿਹੜੇ ਲੱਗੀ ਜਾਂਦੇ ਆ। ਚਲ ਲਓ ਬਾਈ, ਲੋਕ ਲੱਗ ਚੁੱਕੇ ਆ। ਦਰਵਾਜ਼ੇ ਦਾ ਨੰਬਰ ਅਖੀਰੀ। ਆਹ ਲਓ, ਆਹ ਲਾਤੇ ਬਾਈ ਸਾਡੇ ਬੰਦੇ ਨੇ ਲੋਕ। ਅੱਛਾ, ਠੀਕ ਆ। ਮੈਂ ਕਿਤੇ ਲੋਕ ਲੱਗੇ ਹੀ ਨਹੀਂ। ਦੂਈ ਗੱਲਾਂ ਘੁਮਾਈ ਤੇ ਬਾਈ ਫਿਰ ਇੱਥੇ ਹੱਥ ਰਹੇ ਲੋਕ। ਠੀਕ ਆ। ਵਧੀਆ ਕੰਮ ਹੋ ਗਿਆ ਬਾਈ ਯਾਰ। ਆਪਣੇ ਇੱਧਰ ਲੋਕ ਲੱਗ ਗਿਆ। ਚਲੋ ਹੁਣ ਸਾਰੇ ਦਰਵਾਜ਼ਿਆਂ ਨੂੰ ਬਾਈ ਲੱਗਦੇ ਹੋ ਗਏ ਪੂਰੇ ਐਨ ਸਹੀ। ਲੋ ਬਾਈ, ਬੈੱਡਾਂ ਦੀ ਰਿਪੇਅਰ ਤਾਰਤੀ ਸਾਰੀ ਲੈਮੀਨੇਸ਼ਨ।
ਹੋ ਗਿਆ।
ਬਾਕੀ ਬਾਈ ਗੱਲ ਸਾਫ ਸਫਾਈਆ ਕਰ ਰਹੇ ਆ ਪੂਰਾ।
ਇਹ ਬੈੱਡ ਆਉਣਾ ਪਰਾਂ ਨੂੰ।
ਲਓ ਜੀ।
ਆਉਣਾ ਮੂਹਰੇ। ਚਲੋ ਜੀ। ਚੱਕ ਲੂੰਗਾ।
ਟੱਕ ਤਾਂ ਹੋਣਾ ਚਾਹੀਦਾ ਯਾਰ ਭਾਈ।
ਆ ਜਾ
ਕੱਲ੍ਹ ਉਰੇ ਤੱਕ ਲੈ ਕੇ ਆਉਂਦੇ ਮੈਂ ਚੱਕ ਕੇ।
ਹੈਂ?
ਕੱਲ੍ਹ ਉੱਥੇ ਦੇ ਚੱਕ ਕੇ ਉਰੇ ਤੱਕ ਲੈ ਕੇ ਆਉਂਦੇ ਇੱਕ ਗੱਲ।
ਹੁਣ ਤਾਂ ਉਸਨੇ ਚਕਾਏ
ਲੈ ਬਈ।
ਉਹ ਬਾਈ ਵੀ ਇੱਕ ਆਏ ਨੇ ਚਕਾਏ, ਇੱਕ ਬਾਈ ਨੇ ਨਹੀਂ।
ਕਿ ਬਾਈ ਨੇ
ਤੇ ਤੁਸੀਂ ਵੀ
ਲਾਈ ਦੇ ਨਾਲ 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 ਚੱਲ ਨਾਲ ਇੱਧਰ ਨੂੰ ਕਰ ਮੇਰੇ ਕਨੀ ਢੋ ਰੱਖ ਕੇ ਵਿੱਚ ਪਾ ਦੇ ਥੋੜੀ ਬਸ।
ਨਾਲ ਨਾਲ।
ਯਾ।
ਬਸ ਹੁਣ ਢੋ ਚੱਕ ਕੇ ਰੱਖ ਦੇ। ਪਿੱਛੇ ਦੀ ਘੁਮਾ ਕੇ ਜੀ ਗਈ ਭੈਣ ਕੋਲ।
ਲੋ ਬਾਈ, ਬੈੱਡ ਲਾਤੇ ਤੇ ਇੱਧਰ ਹੁਣ ਠੀਕ ਹੈ, ਘਾਟ ਤਾਂ ਨਹੀਂ ਕਿਸੇ ਚੀਜ਼ ਦੀ?
ਨਹੀਂ ਨਹੀਂ, ਠੀਕ ਹੈ, ਵਧੀਆ।
ਦੱਸ ਦੇ।
ਨਹੀਂ ਨਹੀਂ, ਵਧੀਆ।
ਲੋ ਬਾਈ, ਸਾਰਾ ਕੁਝ ਨਵਾਂ ਬਿੱਟੂ, ਠੀਕ ਨਹੀਂ?
ਸਰਬਜੀਤ ਹੁੰਦੀ ਘਾਟ। ਹਾਂ ਬਾਈ, ਸਰਬਜੀਤ ਹੁੰਦੀ ਘਾਟ ਰਹਿ ਜੂਗੀ।
ਲੈ ਬਾਈ। ਕਿਆ?
ਮੈਂ ਸਰਬਜੀਤ ਹੁੰਦੀ ਕੋਈ ਘਾਟ ਰਹਿ ਜੂਗੀ?
ਨਹੀਂ ਨਹੀਂ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਵਾਲਾ ਕੰਮ ਹੋਇਆ ਵਾ ਤਾਂ।
ਫੇਰ ਲੈ ਭੈਣ ਮਸ਼ਹੂਰੀ ਵੀ ਤਾਂ ਹੀ ਪੈਂਦੀ ਆ।
ਆਪਾਂ ਕਹਿੰਦੇ ਕੋਈ ਤੇ ਇੱਧਰ ਪੜੀ ਆ।
ਹੈਂ?
ਕੰਪਨੀ ਵਧੀਆ ਹੋਵੇ।
ਯਾਨੀ
ਹਾਂਜੀ ਹਾਂਜੀ।
ਵਿਛਾ ਦੇ ਮੜੀ ਹਰਵਿੰਦਰ।
ਇਹਦਾ ਬਾਹਰ ਨਹੀਂ ਪਤਾ ਨਹੀਂ।
ਲੈ ਭਾਈ, ਵਧੀਆ ਗੱਲ ਬਣ ਗਈ ਬਾਈ।
ਅਰਸਦੀ ਵੀ ਐਨ।
ਇਹ ਕਮਰੇ ਦਾ ਵੀ ਉਹ ਤਾਂ ਠੀਕ ਨਹੀਂ।
ਉਧਰ ਨੂੰ
ਗੰਜੇ ਭਾਈ, ਦਰਵਾਜ਼ਾ ਦੇਖੀ ਖੋਲ ਕੇ, ਖੁੱਲਦਾ ਇਹਨੂੰ ਪੂਰਾ?
ਖੁੱਲਦਾ।
ਲੋ ਭਾਈ, ਠੀਕ ਆ, ਓਕੇ ਆ।
ਠੀਕ ਆ। ਉੱਪਰ ਚੜ੍ਹ ਕੇ ਕਰ ਲਓ ਜੀ।
ਵਿਛਾ ਦੋ ਹੈ ਨਾ ਬਿੱਟੂ। Thank you ਬਾਈ, ਸ਼ਾਬਾਸ਼।
Welcome.
ਦੇਖੋ ਭਾਈ, ਇੱਧਰ ਬਾਹਰ ਖੜਾ ਦੇਖਦਾ ਲੈ।
ਉਹ ਦੇਖ ਉੱਧਰ ਤਰਲੇ ਹੋ ਰਹੇ।
ਹੈਂ?
ਉਹਦੇ ਤਰਲੇ ਹੋ ਰਹੇ ਲਿਟ ਲਿਟ ਕੇ ਚਾਦਰ ਵਿਛਾ ਦੇ।
ਹਾਂ, ਵਿਛਵਾ ਦੇ ਸਵਾਰ ਕੇ ਉਹਦੇ ਨਾਲ ਯਾਰ, ਐ ਨਾ ਕਰ।
ਹੋ ਗਈ ਤਾਂ ਪੈਸੇ
ਹੈਂ?
ਹਾਂ, ਤੂੰ ਤਾਂ ਐਂ ਚੱਕਣਾ ਕਿਤੇ ਮੰਗਵੀਂ ਵਿਛਾਈ ਹੁੰਦੀ ਜਾਏਗੀ।
ਹੁੰਦੇ ਤੇ।
ਐਨ ਇੱਕ ਗੱਲਾਂ ਹੁਣ ਟੋਰੀ ਸ਼ੋਰੀ ਆ ਦੇ। ਆ ਡਿਜ਼ਾਈਨ ਦਾ ਟੇਢਾ ਕਾਤੇ ਹੁੰਦਾ ਇਹ? ਐਂ ਖਿੱਚ ਮਾੜਾ ਜਿਹਾ, ਹੁਣ ਹੋਣੀ ਪੱਧਰੀ।
ਇੱਧਰ ਨੂੰ ਕਰ ਦੇ।
ਖਿੱਚ ਲੈ। ਆ ਦੇ ਚਾਦਰ ਖਿੱਚ।
ਆ ਇੱਧਰ ਆ ਇੱਧਰ। ਚੱਲ।
ਇਹ ਉੱਥੇ ਜਾ ਕੇ ਗੱਲਾਂ। ਲੋ ਬਾਈ, ਕੰਮ ਫਤਿਹ ਹੈ ਨਾ। ਵੀ ਦੇਖਿਓ ਬਾਈ ਮਾੜਾ ਜਿਹਾ, ਮੇਨ ਤਾਂ ਬਾਈ ਆ ਦਰਵਾਜ਼ੇ ਕਰਕੇ ਤਾਂ ਵੀ ਦਰਵਾਜ਼ਾ ਖੁੱਲਦਾ ਹੋ ਜਾਵੇ। ਆਹੋ ਠੀਕ ਆ, ਓਕੇ ਹਰਵਿੰਦਰ, ਚਲ ਚਲੋ, thank you Bittu ਬਾਈ।
ਹੋ ਗਈ ਨਾ ਬਾਹਰ ਵਾਲੇ ਕਰ ਲਿਆ।
ਹੁਣ ਕਮਰੇ ਦੀ ਬਿੱਟੂ ਲੁਕਿੰਗ ਵੀ ਬਣ ਗਈ ਪੂਰੀ। ਸਾਹਮਣੇ ਅਲਮਾਰੀ ਆਪਣਾ ਬੰਦਾ।
ਨਹੀਂ ਚੱਕ ਗਿਆ ਉਹ ਵੀ ਹੋਰ ਚਾਚਾ ਹੋਰ ਚੱਲ ਡਿਜ਼ਾਈਨ ਚੱਕ ਗਿਆ ਹੁਣ ਘੈਂਟ ਲੱਗ ਗਿਆ।
ਠੀਕ ਨੀ?
ਓਕੇ ਹੋਊਗੀ ਨੀ।
ਚੱਲ ਬਾਈ, ਲੈ ਭਾਈ, ਦਰਵਾਜ਼ੇ ਦਾ ਕੰਮ ਰਹਿ ਗਿਆ ਇਕੱਲਾ ਸਾਡਾ 15-20 ਮਿੰਟਾਂ ਦਾ, ਫਿਰ ਆਪਾਂ ਚਲੇ ਜਾਣੇ।
ਠੀਕ ਹੈ ਜੀ। ਮੈਂ ਕਿਹਾ ਔਖੇ ਹੋਊਗੀ ਨੀ। ਪੁਆਧ ਵਾਲੇ ਬੰਦੇ ਆ।
ਠੀਕ ਨੀ ਬਾਈ? ਹਾਂ, ਤੂੰ ਵੀ ਦੱਸ ਦੇ ਕਸਰ ਮਸਰ ਕੋਈ, ਬਾਅਦ ਚ ਕਿਤੇ ਫੋਨ ਕਰਕੇ ਕਹੀ ਜਾਵੇ ਵੀ ਗਲਤ ਲਾ ਗਏ।
ਬਸ ਠੀਕ। ਨਹੀਂ ਨਹੀਂ, ਤੁਸੀਂ ਗਲਤ ਕਰ ਹੀ ਨਹੀਂ ਸਕਦੇ ਕਦੇ।
ਹਾਂ, ਲਓ ਭਾਈ,
ਕਿੱਲਾ ਹੈ ਨਹੀਂ ਨਾ ਤੁਹਾਡਾ?
ਲਓ ਬਾਈ, ਕੰਮ ਹੁੰਦਾ ਜਾਂਦਾ ਫਤਿਹ। ਬੰਦੇ ਨੇ ਇੱਧਰ ਆਪਣਾ ਸਮਾਨ ਵੀ ਇਕੱਠਾ ਕਰਨ ਲੱਗ ਗਿਆ, ਜਿਹਨੂੰ ਕਹਿੰਦੇ ਆ ਅਖੀਰ ਵੱਲ ਕੰਮ।
ਕਿੱਲਾ ਵੀ ਕੱਢ ਦਿੰਦੇ ਜਦੋਂ।
ਬਸ ਇੱਕ ਬਾਈ ਡੋਰ ਕਲੋਜ਼ਰ ਰਹਿ ਗਿਆ ਲੱਗਣ ਨੂੰ। ਇਹ ਆ ਲੈ, ਚੱਲ।
ਆ ਜਾ ਕਾਕਾ।
ਆਈਂ ਹਰਵਿੰਦਰ ਕਿੱਲਾਂ ਦੇਖਦਾ ਉਹ। ਤੇ ਹੋ ਗਿਆ ਬਾਈ ਓਕੇ ਕੰਮ। ਇੱਕ ਤਰ੍ਹਾਂ ਦਾ ਸਾਰਾ ਸ਼ੀਸ਼ਾ ਵਿੱਚੇ ਵੜ ਜੂਗਾ ਪਤੰਦਰਾ ਹੁਣ। ਚਲ, ਸਾਰੇ ਬਾਈ ਦਰਵਾਜ਼ਿਆਂ ਦਾ ਇੱਕ ਡਿਜ਼ਾਈਨ।
ਆ ਲਓ ਜੀ।
ਹੁਣ ਦੇਖੋ।
ਬਹੁਤ ਆ।
ਇੱਧਰ ਤੇ ਇੱਧਰ
ਬਸ ਨਹੀਂ ਹੈ ਕਿ
ਆ ਪੁੱਛਿਆ ਗਾ।
ਦਾ ਤੂੰ ਦੌੜੀ ਦੇ
ਇੱਕ ਬਰਾਬਰ ਹੋ ਗਏ ਬਾਈ ਡਿਜ਼ਾਈਨ ਸਾਰੇ।
ਨਹੀਂ ਮਿਲਦੀ ਨਹੀਂ ਝੱਟ ਤੇ।
ਲੋ ਬਾਈ, ਲੱਗ ਚੁੱਕੇ ਇੱਧਰ ਵਾਲਾ ਰੋਸ਼ਨ।
ਆ ਚੀਜ਼ ਆ ਚੀਜ਼।
ਦੂਆ ਚੱਕੀ, ਦੂਆ ਜਿਹੜਾ ਪਹਿਲਾਂ ਫਿੱਟ ਕਰੇ।
ਸੈਟਿੰਗ ਹੈ ਬਾਈ, ਹੌਲੀ ਹੌਲੀ ਬੰਦਾ ਕਰਦਾ ਹੈ ਐਨ ਪਿਆਰ ਨਾਲ। ਵੀਰਵਾਲ ਸਾਡਾ ਕੰਮ ਜਾਂਦਾ ਹੋਇਆ। ਹਾਂ ਬਾਈ।
ਹੋ ਗਿਆ ਜੀ ਓਕੇ ਸਾਰਾ ਫਾਈਨਲ ਕੰਮ ਆਪਣਾ, ਸਾਰਾ ਕੰਮ ਫਾਈਨਲ ਮਾਲ ਆਇਆ।
ਸਾਰਾ ਕੁਝ।
ਇਹ ਵੀ ਆਪਣਾ ਓਕੇ ਹੋ ਗਿਆ।
ਆ ਪਾ ਲੈਂਦੇ ਸਮਾਨ।
ਓਕੇ ਆ। ਲੋ ਬਾਈ, ਓਕੇ ਆ, ਬੈੱਡ ਲੱਗ ਚੁੱਕਿਆ ਅੰਦਰ।
ਠੀਕ ਹੈ। ਹੂੰ।
ਤੇ ਬਿੱਟੂ, ਉਹ ਦੱਸ ਹੁਣ ਆਪਾਂ ਨੇ ਸਾਰੀਆਂ ਚਟਕਣੇ ਚਟਕਣੇ ਟੋਟਲੀ ਦੇਖ ਹੋ ਗਈਆਂ ਤੇਰੀਆਂ?
ਓਕੇ, ਸਾਰੇ ਓਕੇ, ਸਾਰੀਆਂ ਬਿਲਕੁਲ ਲਾ ਕੇ ਦੇਣੀਆਂ।
ਸਾਰੀ ਕਰ ਲਈ ਫਿਨਿਸ਼ਿੰਗ ਹੈ ਨਾ ਰਵਿੰਦਰ ਨੇ?
ਹਾਂ, ਸਾਰੀਆਂ ਸੈੱਟ।
ਲੋ ਬਾਈ, ਸਫਾਈ ਵੀ ਕਰਤੀ ਉਹਦੇ ਨਾਲ ਦੀ ਨਾਲ ਜਿੰਨਾ ਕੁ ਤਾਂ। ਚੱਲ ਆਹ ਕੰਮ ਲੋਕਾਂ ਵਾਲਾ ਵਧੀਆ ਹੋ ਗਿਆ ਹਨਾ।
ਹਾਂ, ਇਹ ਆਪਣਾ ਫਾਈਨਲ ਹੋ ਗਿਆ।
ਲੋ ਬਾਈ, ਸਾਡਾ ਸਮਾਨ ਹੁਣ ਪੈ ਰਿਹਾ ਵਿੱਚ ਤੇ ਠੀਕ ਆ।
ਇਹ ਬਾਈ ਦੇ ਦੇ ਬਾਈ ਦੇ ਦੇ।
ਚਲੋ ਬਾਈ।